ਭਾਈ, ਮੇਰਾ ਨਾਮ ਭਗਵੰਤ ਸਿੰਘ। ਐਤਵਾਰ ਮੇਰਾ ਵਿਆਹ ਹੋਇਆ, ਤਰੀਕ 25 ਤਰੀਕ। ਮੇਰਾ ਜਿਹੜੀ ਘਰ ਦੀ ਸੀ, ਤੀਜੇ ਦਿਨ ਭੱਜ ਗਈ ਵਿਆਹ ਤੋਂ। ਪੈਸੇ, ਦੋ ਮੋਬਾਈਲ, ਸਕੁੰਤਲਾਂ ਲੈ ਕੇ ਭੱਜ ਗਈ ਘਰੋਂ। ਮੈਂ ਮੰਗ ਚਾਹੁੰਦਾ ਵੀ ਮੇਰੇ ਨੂੰ ਜੋ ਵੀ ਆ ਦੇ ਜੇ, ਮੈਂ ਇਹੀ ਮੰਗ ਚਾਹੁੰਦਾ।
ਕੀ ਮਾਮਲਾ ਹੈ? ਰਿਸ਼ਤਾ ਕਿੰਨਾ ਵੱਲੋਂ ਕਰਵਾਇਆ ਗਿਆ?
ਇਹ ਝੀਤਿਓਂ ਜੀ, ਉੱਥੋਂ ਕਰਾਇਆ ਗਿਆ।
ਕਿੰਨਾ ਚਿਰ ਹੋ ਗਿਆ ਮੈਰਿਜ ਨੂੰ?
ਮੇਰੇ ਜੀ 25 ਤਰੀਕ ਨੂੰ ਵਿਆਹ ਹੋਇਆ ਤੇ ਇਹ ਕੁੜੀ ਦਾ ਮੇਰੇ ਨਾਲ ਵਿਆਹ ਹੋਇਆ ਤੇ ਭਗਵੰਤ ਸਿੰਘ ਮੇਰਾ ਨਾਮ ਆ। ਅਸੀਂ ਰਹਿੰਦੇ ਚ ਇੱਥੇ, ਕੀ ਇਹਦਾ ਨਾਂ, ਦਬੁਰਜੀ ਵੈਸਟ ਪ੍ਰਾਈਜ਼, ਪਿੰਡ ਰਾਮਪੁਰਾ ਕਰਨੌਲੀਆਂ। ਐਤਵਾਰ ਮੇਰਾ ਵਿਆਹ ਹੋਇਆ ਵਾ ਤੇ ਤੀਜੇ ਦਿਨ ਇਹ ਕੁੜੀ ਭੱਜ ਗਈ ਆ ਸਾਡਾ ਸਮਾਨ ਸਮੂਨ ਲੈ ਕੇ, ਦੋ ਫੋਨ, ਸਕੁੰਤਲਾਂ। ਅਸੀਂ ਮੰਗ ਇਹੀ ਕਰਦੇ ਵੀ ਸਾਡਾ ਸਮਾਨ ਦੇ ਜੇ।
ਤੇ ਕਿੰਨਾ ਵੱਲੋਂ ਰਿਸ਼ਤਾ ਕਰਵਾਇਆ ਗਿਆ ਸੀ ਇਹ ਤੁਹਾਡਾ?
ਇਹ ਚਾਟੀ ਵਿੰਡੋ ਆ ਜੀ।
ਕੀ ਨਾਮ ਉਹਨਾਂ ਦਾ ਜੀ?
ਉਹਦਾ ਨਾਂ ਨਰਸ ਲੈਂਦੇ ਆ।
ਅੱਛਾ ਜੀ।
ਜਿਹੜੀ ਵਿਚੋਲਣ ਆ, ਉਹਦੀ ਭੈਣ ਦਾ ਨਾਂ ਸ਼ੱਬੋ ਖਰੇ। ਹਾਂ, ਸ਼ੱਬੋ ਹੀ ਆ। ਹਾਂ, ਸ਼ੱਬੋ।
ਕਿੰਨੇ ਜਾਣੇ ਸੀ ਇਹਦੇ ਨਾਲ?
ਇਹਦੀ ਭਾਬੀ ਆ ਉਹਦੀ ਕੁੜੀ ਦੀ, ਭੈਣ ਆ, ਭਰਾ ਵਾ, ਚਾਰ ਪੰਜ ਜਾਣੇ ਹੈਗੇ ਆ। ਵੀ ਸਾਰੀ ਫੈਮਿਲੀ ਹੈਗੀ ਆ।
ਅੱਛਾ, ਉਹਨਾਂ ਦੇ ਘਰ ਦੀ ਫੈਮਿਲੀ।
ਹਾਂਜੀ।
ਕਿੰਨੇ ਦਿਨ ਰਹੇ ਤੁਹਾਡੇ ਕੋਲ?
ਸਾਡੇ ਘਰ 3 ਦਿਨ ਰਹੀ, ਚੌਥੇ ਦਿਨ ਭੱਜ ਗਈ।
ਤੇ ਕਿੰਨਾ ਖਰਚਾ ਤੁਹਾਡਾ ਵਾਲਾ?
ਸਾਡਾ ਲੱਖ 1.5 ਲੱਖ ਦੇ ਲਾਗੇ ਚਾਗੇ ਆਈ ਹੈ।
ਕੋਈ ਪੈਲਸ ਪੁਲਸ ਕੀਤਾ ਹੈ ਤੁਸੀਂ?
ਹਾਂਜੀ, ਇੱਥੇ ਪੈਲਸ 'ਚ ਹੀ ਕੀਤਾ।
ਅੱਛਾ, ਪੈਲਸ ਕੀਤਾ ਹੈ।
ਹਾਂਜੀ।
ਠੀਕ, ਕੀ ਚਾਹੁੰਦੇ ਤੁਸੀਂ?
ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਸਾਡਾ ਜੋ ਵੀ ਖਰਚਾ ਆਇਆ ਉਹ ਦੇ ਦੇਣ, ਕੁੜੀ ਚਾਹੇ ਜਿੱਥੇ ਮਰਜ਼ੀ ਰਖਾ ਦੇਣ।
ਜੀ, ਕੀ ਮਾਮਲਾ ਜੀ?
ਸਰ, ਅਸੀਂ ਨਾ ਲੜਕੇ ਦਾ ਵਿਆਹ ਕੀਤਾ ਸੀ। ਇਹਨਾਂ ਨੇ ਸਰ ਸਾਰਾ ਜਿੰਨਾ ਖਰਚਾ ਸਾਰਾ ਹੀ ਸਾਡਾ ਲੱਗਾ ਆ। 25,000 ਰੁਪਇਆ ਲਿਆ, ਸਕੁੰਤਲਾ, ਦੋ ਮੋਬਾਈਲ।
ਅੱਛਾ ਜੀ।
ਤੇ 25 ਤਰੀਕ ਨੂੰ ਵਿਆਹ ਹੋਇਆ ਤੇ
ਲੈ ਕੇ ਚਲ ਗਈ ਆ। ਕੱਲ ਸਵੇਰੇ ਸਵੇਰੇ ਨਿਕਲ ਗਈ।
ਕੱਲ ਸਵੇਰੇ ਸਵੇਰੇ ਨਿਕਲ ਗਈ।
ਕੀ ਤੁਹਾਨੂੰ ਕਿਵੇਂ ਪਤਾ ਲੱਗਾ ਇਸ ਚੀਜ਼ ਬਾਰੇ?
ਸਾਨੂੰ ਸਾਡੇ ਉਹ ਮੁੰਡਾ ਆਟੋ ਵਾਲਾ ਉਹ ਦੱਸ ਕੇ ਗਿਆ।
ਕੀ ਕਹਿੰਦਾ?
ਤੁਹਾਡੀ ਨੂੰਹ ਜਿਹੜੀ ਜੁੱਤੀ ਹੱਥ 'ਚ ਫੜ ਕੇ ਉਹ ਰੋਡ ਨੂੰ ਭੱਜੀ ਜਾਣ ਡਈ।
ਦੋ ਮੋਬਾਈਲ।
ਕਿੰਨਾ ਵਜੇ ਦਾ ਟਾਈਮ ਹੈ?
ਟਾਈਮ 7 ਕੁ ਵਜੇ ਦਾ।
7 ਵਜੇ ਟਾਈਮ।
ਹਾਂਜੀ।
ਕੀ ਤੁਸੀਂ ਪੁਲਿਸ ਰਿਪੋਰਟ ਕਰੀ ਰਹੀ ਕੋਈ?
ਅਸੀਂ ਪੁਲਿਸ ਰਿਪੋਰਟ ਕਰਾਈ ਇੱਥੇ ਦਬੁਰਜ।
ਤੇ ਕੀ ਪ੍ਰਸ਼ਾਸਨ ਵੱਲੋਂ ਕੀ ਕੀਤਾ ਗਿਆ?
ਅਸੀਂ ਮੰਗ ਕਰਦੇ ਵੀ ਸਾਡੇ ਜੋ ਵੀ ਲੈਣਾ ਦੇਣਾ ਸਾਡਾ ਵਾਪਸ ਕਰ ਦੇਣ, ਕੁੜੀ ਤੇ ਅਸੀਂ ਰੱਖਣੀ ਨਹੀਂ।
ਕੀ ਤੁਹਾਨੂੰ ਪਤਾ ਕੁੜੀ ਇਸ ਵਕਤ ਕਿੱਥੇ ਆ?
ਕੁੜੀ ਇਹਦੀ ਭੈਣ ਇਹਦਾ ਨਹੀਂ ਪਤਾ ਵੀ ਹੈਗੀ ਕਿੱਥੇ ਆ, ਇਹਦੀ ਭੈਣ ਨੂੰ ਫੋਨ ਕੀਤਾ ਸੀ।
ਕੁਛ ਵੀ ਨਹੀਂ ਪਤਾ ਉਹਦੇ ਬਾਰੇ।
ਇੰਨਾ ਪਤਾ ਕਿਹਦੇ ਨਾਲ ਗਈ, ਕੋਈ ਕਿਸੇ ਦਾ ਸ਼ੱਕ ਕੋਈ?
ਨਾ, ਉਹਦਾ ਨਹੀਂ। ਉਹਦੀ ਭੈਣ ਦਾ ਸਵੇਰੇ ਫੋਨ ਆਇਆ ਵਾ।
ਅੱਛਾ ਜੀ।
ਉਸ ਤੋਂ ਬਾਅਦ ਚ ਹੀ।
ਹੁਣ ਫੋਨ ਚੱਲ ਰਿਹਾ ਉਹਨਾਂ ਦਾ ਕਿ ਬੰਦ ਹੈ?
ਬੰਦ ਕਰਤਾ।
ਫੋਨ ਬੰਦ ਕਰਤਾ।
ਬੰਦ ਕਰਤਾ, ਇਹਦਾ ਫੋਨ ਚੁੱਕ ਕੇ ਖੜਿਆ।
ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ?
ਅਸੀਂ ਬਸ ਮੰਗ ਕਰਦੇ ਵੀ ਸਾਡੇ ਪੈਸੇ ਪੂਸੇ ਜੋ ਵੀ ਆ ਖੜਿਆ, ਉਹ ਵਾਪਸ ਦੇ ਦੇ।
ਕਿੰਨਾ ਖਰਚਾ ਟੋਟਲ ਤੁਹਾਡਾ ਆ?
ਖਰਚਾ ਸਾਡਾ ਲੱਖ 1.5 ਲੱਖ ਦੇ ਲਾਗੇ ਹੋ ਗਿਆ।
ਵਿਆਹ ਹੀ ਇਹਨਾਂ ਕੀਤਾ।
ਸਾਰਾ ਵਿਆਹ ਹੀ ਕੀਤਾ।
ਗਰੀਬ ਬੰਦੇ ਨਾਲ ਧੱਕਾ ਕਰ ਜਾਂਦੀਆਂ ਵਾ।
ਘਰੇ ਪੈਸੇ ਫੜਾ ਕੇ ਆਉਣੇ ਆ।
ਹਾਂ ਡੈਡੀ, ਮੰਮੀ ਡੈਡੀ ਫੋਨ ਕਰਨ ਦੇ। ਹਾਂ ਡੈਡੀ।
ਸਾਡੇ ਘਰੇ ਸਾਨੂੰ।
ਹਾਂ ਡੈਡੀ।
ਘਰੇ ਨਹੀਂ ਜਾਣਾ, ਉਹ ਸਾਡੇ ਘਰੇ ਆਉਣਗੇ।
ਹੂੰ।
ਵੀਡੀਓ ਬਣਾਉਣੀ ਹੈ।
ਬੋਲੋ ਬੋਲੋ। ਉਹ ਗਏ ਕੰਮ, ਕੰਮ ਗਏ ਆ।
ਵੀਡੀਓ ਤੁਸੀਂ ਇੱਥੇ ਵੀ ਬਣਾ ਲਓ, ਤੁਹਾਡੇ ਕੋਈ ਲੈ।